ਆਹ ਲਿਆਂਦੀ ਰਿਮੋਟ ਵਾਲੀ ਕਾਰ, ਮੌਨਸਟਰ ਟਰੱਕ, ਇਸ ਤਰ੍ਹਾਂ ਇਹ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਮੈਨੂੰ ਵੀ ਸਭ ਠੀਕ ਹੋ ਜੀ। ਤੇ ਮਿਕਸ ਬਲੌਗ, ਮਿਕਸ ਵੀਡੀਓ ਕਰਕੇ ਨਾ ਅਲੱਗ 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 ਵੀਡੀਓ ਬਣਾ ਕੇ ਮਿਕਸ ਕਰਕੇ ਪਾਉਣ ਲੱਗਾ। ਮੰਨ ਲਓ ਅਰੇਜ਼ਰ ਦੀ ਹੋ ਗਈ, ਕਾਰ ਦੀ ਹੋ ਗਈ, ਠੀਕ ਹੈ ਨਾ, ਅਰੇਜ਼ਰ, ਕਾਰ ਅਤੇ ਸਲੇਟ ਹੋ ਗਈ ਬੱਚਿਆਂ ਦੀ ਲਿਖਣ ਵਾਲੀ, ਇਸ ਤਰ੍ਹਾਂ ਕਰਕੇ। ਚਲੋ ਜੀ, ਆ ਜਾਓ। ਵੀਡੀਓ ਲਾਈਕ ਜ਼ਰੂਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਆ ਕਰੋ। ਆਪਣੇ ਪ੍ਰਧਾਨ ਜੀ ਕੋਲ ਆਇਆ ਵਾ ਦਫ਼ਤਰ। ਹੋਰ ਪ੍ਰਧਾਨ ਜੀ, ਕੀ ਹਾਲ ਚਾਲ ਹੈ?
ਬਹੁਤ ਵਧੀਆ, ਮਨਦੀਪ ਸਿੰਘ ਜਿੰਦਾਬਾਦ।
ਆਪਣੇ ਪ੍ਰਧਾਨ ਸਾਹਿਬ ਇੱਧਰ ਠੀਕ ਠਾਕ ਜੀ?
ਹੈ। ਹਾਂ, ਬਹੁਤ।
ਬੜੇ ਬਿਜੀ ਚ, ਗੱਲ ਕੀ ਹੈ? ਮੈਂ ਚਲੋ ਅੱਜ ਪ੍ਰਧਾਨ ਜੀ ਕੋਲ ਹੋ ਗਏ ਨੇ, ਕਾਫੀ ਟਾਈਮ ਹੋਇਆ ਸੀ। ਤੇ ਇਹਨਾਂ ਦਾ ਸਟੂਡੀਓ ਦਾ ਕੰਮ ਹੈ, ਸਟੂਡੀਓ ਦਾ ਕੰਮ ਹੈ, ਪੱਤਰਕਾਰ ਵੀ ਨਾਲੇ। ਇਹ ਕਾਹਨੂੰਵਾਨ ਰੋਡ ਤੇ ਆ ਸਟੂਡੀਓ। ਵਿਆਹ ਸ਼ਾਦੀ ਬੁੱਕ ਕਰਾਉਣੇ ਆ, ਦੱਸ ਦਿਓ। ਸੁਖਵਿੰਦਰ ਫੋਟੋ ਸਟੂਡੀਓ, ਸਾਹਮਣੇ ਪੋਲੀਟੈਕਨਿਕ ਕਾਲਜ, ਕਾਹਨੂੰਵਾਨ ਰੋਡ, ਬਟਾਲਾ। ਆ ਦਰਸ਼ਨ ਕਰ ਲਓ ਸਰ ਦੇ। ਵੱਧ ਤੋਂ ਵੱਧ ਲੈਸ ਮਿਲੇਗੀ, ਵੱਧ ਤੋਂ ਵੱਧ। ਜਿਹਦਾ ਵਿਆਹ ਫ- ਕੋਈ ਫੰਕਸ਼ਨ ਬੁੱਕ ਕਰਾਏਗਾ ਨਾ, ਉਹਨੂੰ ਵੱਧ ਤੋਂ ਵੱਧ ਲੈਸ ਮਿਲੇਗੀ। ਸਾਗ ਆ ਗਿਆ ਸਾਗ। ਕਿੱਦਾਂ ਵਾ ਸਾਗ?
सौ का तीन किलो।
ਹੈਂ?
सौ का तीन किलो।
ਸੌ ਦਾ ਤਿੰਨ ਕਿੱਲੋ ਸਾਗ, ਬਹੁਤ ਵਧੀਆ ਆ। ਮੂਲੀ ਕਿੱਦਾਂ?
मूली चालीस रुपए किलो।
ਆਹ ਵੀਰ ਦੀ ਰੇਹੜੀ ਆ, ਇਹ ਲਾਉਂਦਾ ਤਾਜ ਪੈਲਸ ਦੇ ਸਾਹਮਣੇ ਕਾਹਨੂੰਵਾਨ ਰੋਡ ਤੇ। ਲੈ ਜਾ ਕਰੋ ਇਹ ਆ ਕੇ। ਤੇ ਉਹ ਪਾਲਕ?
पालक चालीस रुपए किलो।
ਚਾਲੀ ਰੁਪਏ ਕਿੱਲੋ। ਤੇ ਇਹਦੇ ਕੋਲ ਖਰੀਦ ਲਿਆ ਕਰੋ ਸਾਗ, ਮੂਲੀਆਂ, ਲੈਸ ਹੋ ਜਾਏਗੀ, ਸਸਤੀ ਲਾਏਗਾ। ਇਹ ਲਾਉਂਦਾ ਕਾਹਨੂੰਵਾਨ ਰੋਡ ਤੇ ਤਾਜ ਪੈਲਸ ਲਾਗੇ। ਲੰਘਣ ਦਿਆ ਸੀ ਮੈਂ, ਵਧੀਆ ਲੱਗਾ ਸਾਗ, ਮੈਂ ਲੈ ਲੈਂਦੇ ਹਾਂ। ਸਾਗ ਹੈਗਾ ਵਾ ਚਾਲੀ ਤੇ ਲੈਸ ਕਰ ਦੀ ਜੇ ਕੋਈ ਲੈਣਾ ਹੈ।
चालीस।
ਠੀਕ ਹੈ, ਲੈਸ ਕਰ ਦੀ।
हाँ, लॉस कर देगा लो। हाँ, लेस कर देगा।
ਠੀਕ ਹੈ, ਇਹਦੇ ਕੋਲ ਲੈ ਲੈ ਵੀਰ ਕੋ ਸਾਗ, ਮੂਲੀਆਂ। ਇਹ ਲਗਾਉ- ਲਾਉਂਦਾ ਵਾ ਰੇਹੜੀ ਲਾਉਂਦਾ ਤਾਜ ਪੈਲਸ ਲਾਗੇ ਕਿ BK garden?
B K garden.
BK garden ਦੇ ਸਾਹਮਣੇ ਲਾਉਂਦਾ ਵਾ। ਤੇ ਲੈ ਲਿਓ ਆ ਕੇ ਸਾਗ, ਬਹੁਤ ਵਧੀਆ ਲਿਆਂਦਾ ਇਹਨੇ, ਮੂਲੀਆਂ, ਪਾਲਕ। ਪਾਲਕ ਕਿੱਦਾਂ? ਵੀਡੀਓ ਵੇਖੀ ਮੈਂ ਤੇ ਟੀਵੀ ਤੇ ਉਹ ਨਿਊਜ਼ ਤੇ ਆਉਂਦਿਆ ਸੀ ਵੀ ਕੂੜਾ ਕਰਕਟ ਬਹੁਤ ਇਕੱਠਾ ਹੋਇਆ ਵਾ।
ਕੂੜਾ ਕਰਕਟ ਬਹੁਤ ਇਕੱਠਾ ਹੋਇਆ ਵਾ। ਤੇ ਹੁਣ ਆਹ ਵੇਖੋ, ਲਿਫਾਫਾ ਪਿਆ ਹੋਇਆ ਇਸ ਤਰ੍ਹਾਂ ਵੇ। ਆਹ ਵੇਖੋ, ਇੱਦਾਂ ਸੁੱਟ ਜਾਂਦੇ ਆ। ਇਹੀ ਉੱਡ ਕੇ ਤੇ ਚੱਲ ਜਾਣੇ ਹੋਰ ਕਿਤੇ। ਇਹਨੂੰ ਚੁੱਕ ਦਿੰਦੇ ਆ, ਇਹਨੂੰ ਚੁੱਕ ਕੇ ਸਾਈਡ 'ਤੇ ਡਸਟਬਿਨ 'ਚ ਪਾ ਦਿੰਦੇ ਆ। ਆਹ ਪਿਆ ਸੀ, ਕੋਈ ਸੁੱਟ ਗਿਆ ਸੀ ਤੇ ਮੈਂ ਚੁੱਕ ਕੇ ਡਸਟਬਿਨ 'ਚ ਪਾ ਦਿੰਦਾ। ਇੱਦਾਂ ਉੱਡ ਕੇ ਚੱਲ ਜਾਂਦੇ ਆ ਪਲਾਸਟਿਕ। ਸਾਫ ਸੁਥਰਾ ਰੱਖਿਆ ਕਰੋ ਸਾਰਾ ਇੱਦਾਂ। ਅਸੀਂ ਪੂਰਾ ਸਾਫ ਸੁਥਰਾ ਰੱਖੀਦਾ। ਆਹ ਵੇਖ ਲਓ, ਆਹ ਪਿਆ ਲਿਫਾਫਾ, ਮੈਂ ਚੁੱਕ ਦਿੰਦੇ, ਕੰਮ ਆ ਜਾਏਗਾ ਆਪਣੇ ਕੰਮ ਆ ਜਾਏਗਾ। ਸਾਫ ਸੁਥਰਾ ਰੱਖਿਆ ਕਰੋ ਆਪਣੇ ਸ਼ਹਿਰ ਨੂੰ, ਆਪਣੇ ਮੁਹੱਲੇ ਨੂੰ। ਚਲੋ ਜੀ, ਵੀਡੀਓ ਲਾਈਕ ਕਰ ਦਿਓ, ਫੇਸਬੁੱਕ ਫੋਲੋ ਕਰ ਦਿਓ। ਖੁਸ਼ ਰਿਹਾ ਕਰੋ, ਚੜ੍ਹਦੀ ਕਲਾ ਵਿੱਚ ਰਿਹਾ ਕਰੋ। ਧੰਨਵਾਦ ਜੀ। ਆਹ ਲਿਆਂਦੀ ਰਿਮੋਟ ਵਾਲੀ ਕਾਰ, ਮੌਨਸਟਰ ਟਰੱਕ ਇਸ ਤਰ੍ਹਾਂ। ਇਹ ਡੇਢ ਸੌ ਦਾ ਪਿਆ ਮੈਨੂੰ, ਡੇਢ ਸੌ ਦੀ ਪਈ ਮੌਨਸਟਰ ਟਰੱਕ। ਆਹ ਕਾਰ ਲਿਆਂਦੀ ਮੈਂ, ਇਹ ਚਲਾ ਕੇ ਦੱਸਾਂਗੇ ਕਿਸੇ ਦਿਨ। ਆਹ ਮੌਨਸਟਰ ਟਰੱਕ ਵਨ ਫਿਫਟੀ ਦਾ। ਇੱਦਾਂ ਸਟੀਅਰਿੰਗ ਹੈ ਇਹਦਾ, ਆਹ ਸਟੀਅਰਿੰਗ ਇੱਦਾਂ ਲਾਗੇ। ਆਹ ਰੈੱਡ ਕਲਰ ਦੀ ਆ, ਆਹ ਆਹ ਵੀ ਕਲਰ ਹੈਗਾ ਯੈਲੋ ਵੀ, ਪਰ ਮੈਂ ਰੈੱਡ ਲੈ ਗਿਆ। ਰੈੱਡ ਡੇਢ ਸੌ ਦਾ ਪਿਆ ਮੈਨੂੰ, ਚਲਾ ਕੇ ਦੱਸਾਂਗੇ ਕਿਸੇ ਦਿਨ। ਮੌਨਸਟਰ ਟਰੱਕ ਪਰਫੋਰਮੈਂਸ ਇਹਦੀ ਚੈੱਕ ਕਰਾਂਗੇ ਕਿੱਦਾਂ ਦੀ ਹੈ। ਚਲੋ ਜੀ, ਵੀਡੀਓ ਲਾਈਕ ਕਰ ਦਿਓ, ਫੇਸਬੁੱਕ ਨੂੰ ਫੋਲੋ ਕਰ ਲਿਓ, ਇੰਸਟਾਗ੍ਰਾਮ ਫੋਲੋ ਕਰ ਲਿਓ, JATT MANDEEP SINGH eight Mandeep Singh, ਤੇ YouTube channel ਹੈਗਾ JATT MANDEEP SINGH, ਉਹਨੂੰ ਸਬਸਕ੍ਰਾਈਬ ਕਰ ਲਿਓ। ਖੁਸ਼ ਰਿਹਾ ਕਰੋ, ਚੜ੍ਹਦੀ ਕਲਾ 'ਚ ਰਿਹਾ ਕਰੋ। ਧੰਨਵਾਦ ਜੀ। ਅਲੱਗ ਅਲੱਗ ਤਰ੍ਹਾਂ ਦੀਆਂ ਰਬੜਾਂ ਆਉਣ ਪਈਆਂ, ਅਲੱਗ ਅਲੱਗ ਪ੍ਰਕਾਰ ਦੀਆਂ ਨਾ ਰਬੜਾਂ ਆਉਣ ਪਈਆਂ। ਰੇਜ਼ਰ ਡਿੱਗ ਗਈ ਥੱਲੇ। ਅਲੱਗ ਅਲੱਗ ਪ੍ਰਕਾਰ ਦੀ ਰੇਜ਼ਰ ਆਉਣ ਪਈ ਆ। ਆਹ ਰਬੜ ਆ, ਰਬੜ ਆ, ਆਹ ਵੇਖੋ, ਆਹ ਰਬੜ ਆ, ਆਹ ਰਬੜ ਆ। ਅਲੱਗ ਅਲੱਗ ਪ੍ਰਕਾਰ ਦੀਆਂ ਰਬੜਾਂ ਆਉਣ ਪਈਆਂ ਰੇਜ਼ਰ। ਆਹ ਵੇਖੋ ਕਿੱਡੀ ਵਧੀਆ ਵਾ। ਇਹ ਪੰਜਾਹ ਰੁਪਏ ਦੀ ਆ। ਅਲੱਗ ਅਲੱਗ ਕਲਰ ਵੀ ਹੈਗੇ ਆ। ਆਹ ਇਸ ਤਰ੍ਹਾਂ ਵਾ, ਇਹਦੇ ਵਿੱਚ ਪੈਂਦੀ ਆ। ਆਹ ਇੱਦਾਂ ਇਸ ਤਰ੍ਹਾਂ ਵਿੱਚ ਪੈ ਜਾਂਦੀ ਆ, ਇਸ ਤਰ੍ਹਾਂ। ਆਹ ਪੰਜਾਹ ਰੁਪਏ ਦੀ ਆ। ਆਹ ਅਲੱਗ ਅਲੱਗ ਪ੍ਰਕਾਰ ਦੀ ਹੁੰਦੀਆਂ ਵੀ ਹੁਣ। ਇਨਸਾਈਡ ਆਊਟ, ਇਨਸਾਈਡ ਆਊਟ ਲਿਖਿਆ ਤੇ ਆਹ ਇਸ ਤਰ੍ਹਾਂ ਵਾ, ਪੰਜਾਹ ਰੁਪਏ ਦੀ ਇੱਕ। ਆਹ ਕਾਰਡਬੋਰਡ ਲਿਆ ਏ ਬੀ ਸੀ ਵਾਸਤੇ, ਛੋਟੇ ਬੱਚਿਆਂ ਵਾਸਤੇ ਆ। ਛੋਟੇ ਬੱਚਿਆਂ ਵਾਸਤੇ ਲਿਆ ਵਾ ਕਾਰਡ ਏ ਬੀ ਸੀ ਦਾ। ਲਿਆ ਏ ਬੀ ਸੀ ਦਾ ਕਾਰਡ ਛੋਟੇ ਬੱਚਿਆਂ ਵਾਸਤੇ, ਡੇਢ ਸੌ ਰੁਪਏ ਦਾ, ਵਨ ਫਿਫਟੀ ਦਾ, ਵਨ ਫਿਫਟੀ ਦਾ। ਏ ਬੀ ਸੀ ਛੋਟੇ ਬੱਚੇ ਜਿਹੜੇ ਹੁੰਦੇ ਨਾ, ਸਾਲ ਦੋ ਤਿੰਨ ਸਾਲ ਦੇ ਜਿਹੜੇ ਹੁੰਦੇ ਆ, ਉਹਨਾਂ ਨੂੰ ਸਿਖਾਉਣ ਵਾਸਤੇ ਵਧੀਆ ਚੀਜ਼ ਹੈ ਯਾਰ। ਲੱਕੜ ਦਾ ਵਾ, ਲੱਕੜ ਦਾ ਹੈਗਾ ਇਹ।